ਕੁੱਲ ਉਨਤਾਲੀ ਹਜ਼ਾਰ ਦੀ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ। ਬਹੁਤ ਵਧੀਆ ਸੋਹਣੀ ਕੰਡੀਸ਼ਨ ਦੀ ਆਪਾਂ ਨੂੰ ਗੱਡੀ ਮਿਲ ਜੂਗੀ। ਬਾਕੀ ਤੁਸੀਂ ਵੀਡੀਓ 'ਚ ਸਾਰਾ ਕੁਝ ਦੇਖੋਗੇ, ਤੁਹਾਨੂੰ ਸਾਰਿਆਂ ਨੂੰ ਵੀਡੀਓ ਪਸੰਦ ਆਊਗੀ। ਤੇ ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ ਜੀ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਕਿਸੇ ਕੋਲੇ ਵੀ ਕੋਠੀ ਹੈ, ਘਰ ਹੈ, ਮਕਾਨ ਹੈ, ਗੱਡੀ ਹੈ, ਮੋਟਰਸਾਈਕਲ ਹੈ, ਆਪਣੇ ਚੈਨਲ ਦਾ WhatsApp number ਤੁਹਾਨੂੰ ਮਿਲ ਗਿਆ ਹੋਊਗਾ। ਪੂਰੀ ਵੀਡੀਓ 'ਚ ਉੱਪਰ ਲਿਖਿਆ ਰਹਿੰਦਾ। ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ ਦਸ ਬਾਰਾਂ ਫੋਟੋਆਂ ਭੇਜ ਕੇ ਫਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ ਜੀ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਆਪਾਂ ਕਰਦੇ ਹਾਂ। ਇਨੋਵਾ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਹਰਿਆਣਾ ਨੰਬਰ ਇਨੋਵਾ ਗੱਡੀ ਹੈ, ਚਿੱਟੇ ਰੰਗ ਦੀ ਹੈ, ਨੰਬਰ ਪਲੇਟਾਂ ਸਰਕਾਰੀ ਨੇ। ਗੱਡੀ ਖੜੀ ਹੈ ਮੋਗੇ ਏਰੀਆ 'ਚ, ਨਵੇਂ ਟਾਇਰਾਂ 'ਚ ਗੱਡੀ ਹੈ। ਮਾਡਲ ਦੋ ਹਜ਼ਾਰ ਗਿਆਰਾਂ ਆਪਾਂ ਨੂੰ ਮਿਲ ਜੂਗਾ ਤੇ ਬੰਪਰ ਵਗੈਰਾ ਤੁਸੀਂ ਆਪ ਹੀ ਦੇਖ ਲਓ, ਸਾਰਾ ਕੁਝ ਆਪਾਂ ਨੂੰ ਵਧੀਆ ਮਿਲ ਜੂਗਾ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ, ਤਿੰਨ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਮਾਲਕ ਨੇ ਕਿਹਾ ਵੀ ਘਾਟਾ ਵਾਧਾ ਕਰ ਲਾਂਗੇ, ਰੇਟ ਮੌਕੇ ਤੇ ਹੋ ਜਾਊਗਾ। ਇੱਕ ਵਾਰੀ ਸਿਰਫ ਡਿਮਾਂਡ ਤਿੰਨ ਲੱਖ ਵੀਹ ਹਜ਼ਾਰ ਹੈ ਤੇ ਮਾਲਕ ਦਾ ਨੰਬਰ ਨੱਬੇ ਪੰਜ ਸੌ ਪੈਂਹਠ ਉਣੰਜਾ ਇੱਕ ਸੌ ਛੇ। ਸੈਕਿੰਡ ਆਪਾਂ ਗੱਡੀ ਜਿਹੜੀ ਲੈ ਕੇ ਪਹੁੰਚੇ ਹਾਂ ਤੁਹਾਡੇ ਸਾਹਮਣੇ ਪੈਟਰੋਲ ਤੇ ਗੱਡੀ ਅਸੀਂ ਸਵਿਫਟ ਆਪਾਂ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਸੋਲਾਂ ਮਾਡਲ ਹੈ, ਸੈਕਿੰਡ ਓਨਰ ਗੱਡੀ ਹੈ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਸੋਹਣੀ ਗੱਡੀ ਹੈ, ਚਿੱਟੇ ਰੰਗ ਦੀ ਹੈ, ਲੁਧਿਆਣਾ ਮਾਲਕ ਦਾ ਏਰੀਆ ਗਾ, ਲੁਧਿਆਣੇ ਘਰੇ ਮਾਲਕ ਦੀ ਗੱਡੀ ਖੜੀ ਹੈ। ਕਿਸੇ ਨੂੰ ਵੀ ਪਸੰਦ ਆਵੇ, ਜਾ ਕੇ ਕੋਈ ਦੇਖਣ ਦਾ ਚਾਹਵਾਨ ਹੈਗਾ, ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਚਾਰ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਇਹਨਾਂ ਨੇ ਕੀਤੀ ਹੈ ਤੇ ਮਾਲਕ ਨੇ ਕਿਹਾ ਵੀ ਰੇਟ ਕਰ ਲਾਂਗੇ, ਬਹਿ ਕੇ ਮੌਕੇ ਤੇ ਰੇਟ ਉੱਪਰ ਥੱਲੇ ਹੋ ਜਾਊਗਾ। ਕਿਸੇ ਨੂੰ ਗੱਡੀ ਜੇ ਪਸੰਦ ਆਈ ਹੈ ਤਾਂ ਕਮੈਂਟ ਕਰਕੇ ਲਾਜ਼ਮੀ ਦੱਸਿਓ ਜੀ। ਤੇ ਕਿਸੇ ਨੂੰ ਪਸੰਦ ਆਈ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ, ਕੋਈ ਖਰੀਦਣ ਦਾ ਚਾਹਵਾਨ ਹੈਗਾ, ਤਾਂ ਮਾਲਕ ਨੇ ਕਿਹਾ ਪਹਿਲਾਂ ਘਰੇ ਆ ਜਾਓ, ਗੱਡੀ ਨੂੰ ਚਲਾ ਕੇ ਦੇਖ ਲਓ, ਤੋਰ ਕੇ ਦੇਖ ਲਓ, ਇੰਜਣ ਗੇਅਰ ਚੈੱਕ ਕਰਕੇ ਸਾਰੀ ਆਪਦੀ ਪੂਰੀ ਤਸੱਲੀ ਕਰਕੇ ਉਹ ਤੋਂ ਬਾਅਦ ਬਹਿ ਕੇ ਰੇਟ ਮੁਕਾ ਲਾਂਗੇ ਤੇ ਗੱਡੀ ਨੂੰ sale ਕਰ ਦਾਂਗੇ ਅਸੀਂ। ਤੇ ਨੰਬਰ ਆਪਾਂ ਬਾਈ ਦਾ ਸਕਰੀਨ ਤੇ ਦੇ ਰੱਖਿਆ, ਕੋਈ ਵੀ ਗੱਲ ਕਰਨੀ ਹੈ ਪਹਿਲਾਂ ਛਿਆਨਵੇਂ ਚਾਰ ਸੌ ਸਤਾਹਠ ਇਕੱਤੀ ਪੰਜ ਸੌ ਪੰਜਾਹ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ ਨਾਲ ਦੀ ਨਾਲ ਹੀ, ਠੀਕ ਹੈ ਜੀ। ਚਲਦੀ ਚਲਦੀ ਵੀਡੀਓ 'ਚ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ, ਤੁਹਾਡੇ ਵਾਸਤੇ ਆਪਾਂ ਡੇਲੀ ਵੀਡੀਓ ਇਸੇ ਤਰ੍ਹਾਂ ਦੀ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਤੇ ਵੀਡੀਓ ਖਤਮ ਨਹੀਂ ਹੋਈ, eon ਗੱਡੀ ਆਪਾਂ ਹੁਣ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਗਿਆਰਾਂ ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਇੱਕ ਲੱਖ ਦਸ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। ਰਾਜਪੁਰਾ ਮਾਲਕ ਦਾ ਏਰੀਆ, ਕਿਸੇ ਨੂੰ ਵੀ ਗੱਡੀ ਪਸੰਦ ਜੇ ਆਈ ਹੈ ਤਾਂ ਰਾਜਪੁਰੇ ਜਾ ਕੇ ਦੇਖ ਸਕਦੇ ਹੋ। ਚਲਾ ਕੇ ਦੇਖਣੀ ਕਿਸੇ ਨੇ, ਸਟਾਰਟ ਕਰਕੇ ਦੇਖਣੀ ਹੈ, ਵਧੀਆ ਗੱਡੀ ਹੈ, ਸੋਹਣੀ ਗੱਡੀ ਹੈ। ਬਾਕੀ ਤੁਹਾਡੇ ਸਾਹਮਣੇ ਅਸੀਂ ਪਾਸਿੰਗ ਪੂਸਿੰਗ ਸਾਰਾ ਕੁਝ ਆਪਾਂ ਨੂੰ ਮਿਲ ਚੁੱਕਾ। ਚਿੱਟੇ ਰੰਗ ਦੀ ਹੈ, ਅੰਦਰੋਂ ਵੀ ਸੋਹਣੀ ਗੱਡੀ, ਬਾਹਰੋਂ ਵੀ ਸੋਹਣੀ ਹੈ, ਸਟਾਰਟਿੰਗ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ। ਤੇ ਰਾਜਪੁਰ ਜਾ ਕੇ ਤੁਸੀਂ ਗੱਡੀ ਨੂੰ ਦੇਖੋਗੇ, ਤੋਰ ਕੇ ਦੇਖੋਗੇ, ਸਟਾਰਟ ਕਰਕੇ ਦੇਖੋਗੇ, ਤੁਹਾਨੂੰ ਗੱਡੀ ਪਸੰਦ ਆ ਜਾਊਗੀ। ਬਾਕੀ ਇੱਕ ਦਸ ਇੱਕ ਵਾਰੀ ਡਿਮਾਂਡ ਆ, ਕੋਈ ਫਿਕਸ ਰੇਟ ਨਹੀਂ ਹੈਗਾ। ਮਾਲਕ ਦਾ ਨੰਬਰ ਨੱਬੇ ਚਾਰ ਸੌ ਚੌਦਾਂ ਨੱਬੇ ਤਿੰਨ ਸੌ ਪੂਰਾ, ਇਹੀ ਮਾਲਕ ਦਾ ਨੰਬਰ ਹੈ, ਗੱਲ ਕਰ ਲਿਓ ਆਪੇ।
ਆਲਟੋ ਸੀ ਐਨ ਜੀ ਤੇ ਗੱਡੀ ਆਪਾਂ ਲੈ ਕੇ ਪਹੁੰਚੇ ਆ, ਇੱਕ ਦੋ ਹਜ਼ਾਰ ਨੌ ਮਾਡਲ ਗੱਡੀ ਆ, ਮਲੋਟ ਖੜੀ ਆ ਗੱਡੀ। ਰੰਗ ਗੱਡੀ ਦਾ ਠੀਕ ਹੈਗਾ, ਚਲਾਉਣ 'ਚ ਵੀ ਠੀਕ ਹੈ ਗੱਡੀ। ਬਾਕੀ ਤੁਹਾਡੇ ਸਾਹਮਣੇ ਅਸੀਂ ਦਿੱਲੀ ਨੰਬਰ ਹੈ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਸੀਟ ਕਵਰ ਵਗੈਰਾ ਆਪਾਂ ਨੂੰ ਵਧੀਆ ਮਿਲ ਜਾਣਗੇ, ਮਿਊਜ਼ਿਕ ਸਿਸਟਮ ਵਧੀਆ। ਪਝੱਤਰ ਹਜ਼ਾਰ ਰੁਪਏ ਡਿਮਾਂਡ ਇਹਨਾਂ ਨੇ ਕੀਤੀ ਹੈ। ਸੋਹਣੀ ਗੱਡੀ ਹੈ, ਵਧੀਆ ਮਾਲਕ ਨੇ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ। ਕਿਸੇ ਨੂੰ ਵੀ ਗੱਡੀ ਪਸੰਦ ਜੇ ਆਉਂਦੀ ਹੈ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ ਗੱਡੀ ਨੂੰ, ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਕੋਈ ਕਮੀ ਪੇਸ਼ੀ ਨਹੀਂ ਗੱਡੀ 'ਚ, ਸੋਹਣੀ ਗੱਡੀ ਹੈ ਤੇ ਸੀ ਐਨ ਜੀ ਕਿੱਟ ਲੱਗੀ ਹੋਈ ਹੈ ਤੇ ਸੀ ਐਨ ਜੀ ਕਾਪੀ ਤੇ ਚੜੀ ਹੋਈ ਹੈ, ਸੀ ਐਨ ਜੀ ਔਨ ਪੇਪਰ ਹੈ ਜੀ ਗੱਡੀ। ਬਾਕੀ ਤੁਹਾਡੇ ਸਾਹਮਣੇ ਹੈ, ਚਲਾ ਕੇ ਦੇਖ ਲਓ, ਸਟਾਰਟ ਕਰਕੇ ਦੇਖ ਲਿਓ। ਪਹਿਲਾਂ ਕੋਈ ਗੱਲ ਕਰਨੀ ਹੈ ਮਾਲਕ ਨਾਲ ਤਾਂ ਪਹਿਲਾਂ ਵੀ ਤੁਸੀਂ ਗੱਲ ਕਰ ਸਕਦੇ ਹੋ। ਨੰਬਰ ਸਕਰੀਨ ਤੇ ਆਪਾਂ ਓਨਰ ਦਾ ਦੇ ਰੱਖਿਆ, ਬਾਹਠ ਅੱਠ ਸੌ ਛੱਤੀ ਇਕਵੰਜਾ ਦੋ ਸੌ ਤਰਤਾਲੀ, ਗੱਲ ਕਰ ਲਿਓ ਆਪੇ ਜੀ। ਆਲਟੋ ਗੱਡੀ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ ਚੋਂ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਕੋਠੀ ਹੈ, ਘਰ ਹੈ, ਮਕਾਨ, ਗੱਡੀ, ਮੋਟਰਸਾਈਕਲ, ਕਿਸੇ ਵੀ ਏਰੀਆ 'ਚ ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਕੋਈ ਵੀ ਮਸ਼ੀਨਰੀ ਹੈ, ਚਾਹੇ ਮਹਿਲ ਹੈ, ਚਾਹੇ ਹਵੇਲੀ ਹੈ, ਕੋਠੀ ਹੈ, ਵੱਡੀ ਛੋਟੀ, ਪੁਰਾਣੀ ਨਵੀਂ, ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਤਾਂ ਆਪਣੇ ਚੈਨਲ ਦਾ ਪੂਰੀ ਵੀਡੀਓ 'ਚ ਉੱਪਰ ਨੰਬਰ ਲਿਖਿਆ ਰਹਿੰਦਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਆਪਣੇ ਕੋਲੇ ਇੱਕ ਵੀਡੀਓ ਤੇ ਦਸ ਬਾਰਾਂ ਫੋਟੋਆਂ ਤੇ ਪੂਰੀ ਜਾਣਕਾਰੀ ਆਹ ਕੁਛ ਭੇਜ ਦਿਓ, ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ ਕਮਿਸ਼ਨ ਵਗੈਰਾ ਕਿਸੇ ਤਰ੍ਹਾਂ ਦਾ ਕੋਈ ਨਹੀਂ ਹੁੰਦਾ ਜੀ। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਇੱਕ ਇਨੋਵਾ ਗੱਡੀ ਪਹੁੰਚੀ ਆ, ਦੋ ਹਜ਼ਾਰ ਸੱਤ ਮਾਡਲ ਹੈ, ਇੱਕ ਪੱਚੀ ਮਾਲਕ ਨੇ ਡਿਮਾਂਡ ਆਪਣੇ ਕੋਲੇ ਭੇਜੀ ਆ। ਅੰਮ੍ਰਿਤਸਰ ਮਾਲਕ ਦਾ ਏਰੀਆ, ਸੱਤਰ ਪਚੱਤਰ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਗੱਡੀ ਠੀਕ ਹੈ, ਚਲਾਉਣ 'ਚ ਵੀ ਠੀਕ ਹੈ, ਮਾਡਲ ਸੱਤ ਲਾਜ਼ਮੀ ਹੈ, ਪਰ ਗੱਡੀ ਤੁਸੀਂ ਦੇਖੋ ਵਧੀਆ ਪਈ ਆ, ਬਾਡੀ ਲਾਈਨ 'ਚ ਕੋਈ ਕਮੀ ਪੇਸ਼ੀ ਨਹੀਂ ਤੇ ਅੰਦਰੋਂ ਵੀ ਠੀਕ ਹੈ, ਬਾਹਰੋਂ ਵੀ ਸੋਹਣੀ ਹੈ ਤੇ ਮਾਲਕ ਦੀ ਪਰਸਨਲ ਗੱਡੀ ਹੈ ਜੀ ਇਹ। ਬਾਕੀ ਕਿਸੇ ਨੂੰ ਵੀ ਪਸੰਦ ਜੇ ਆਵੇ, ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਵੀ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ। ਮਾਲਕ ਨੇ ਕਿਹਾ ਵੀ ਅੱਧੇ ਸੈਲਫ ਗੱਡੀ ਸਟਾਰਟ ਹੁੰਦੀ ਹੈ। ਕੰਮ ਕੁੰਮ ਸਾਰਾ ਇਹਨਾਂ ਨੇ ਟੋਟਲ ਕਰਵਾ ਰੱਖਿਆ। ਮਾਲਕ ਨੇ ਕਿਹਾ ਵੀ ਨਾ ਤਾਂ ਕੋਈ ਸਰਵਿਸ ਦੀ ਲੋੜ ਹੈ, ਨਾ ਕੋਈ ਹੋਰ ਕਿਸੇ ਪਾਸੋਂ ਪੈਸੇ ਗੱਡੀ ਭਾਲਦੀ ਹੈ। ਬਾਕੀ ਚਾਰੇ ਪਾਸਿਓਂ ਤੁਸੀਂ ਦੇਖ ਰਹੇ ਹੋ, ਇੱਕ ਪੱਚੀ ਡਿਮਾਂਡ ਇਹਨਾਂ ਨੇ ਕੀਤੀ ਹੈ। ਅੰਮ੍ਰਿਤਸਰ ਜਾ ਕੇ ਮਾਲਕ ਦੇ ਘਰੇ ਗੱਡੀ ਤੁਸੀਂ ਦੇਖ ਸਕਦੇ ਹੋ। ਨੰਬਰ ਬਾਈ ਦਾ ਸਕਰੀਨ ਤੇ ਆਪਾਂ ਦੇ ਰੱਖਿਆ ਜਿਨ੍ਹਾਂ ਦੀ ਗੱਡੀ ਹੈ, ਛਿਆਨਵੇਂ ਚਾਰ ਸੌ ਸੱਠ ਜ਼ੀਰੋ ਬਾਹਠ ਜ਼ੀਰੋ ਸੱਤ, ਗੱਲ ਕਰ ਲਿਓ ਆਪੇ। ਇੱਕ ਆਪਾਂ ਅਟੀਓਸ ਗੱਡੀ ਲੈ ਕੇ ਪਹੁੰਚੇ ਹੁਣ ਜੀ ਡੀ, ਦੋ ਹਜ਼ਾਰ ਬਾਰਾਂ ਮਾਡਲ ਗੱਡੀ ਆਪਣੇ ਕੋਲੇ ਪਹੁੰਚੀ ਆ। ਗੱਡੀ ਕੁੱਲ ਅੱਸੀ ਹਜ਼ਾਰ ਚੱਲੀ ਹੋਈ ਹੈ। ਦੋ ਸੱਠ ਮਾਲਕ ਨੇ ਡਿਮਾਂਡ ਲਾ ਕੇ ਆਪਣੇ ਕੋਲੇ ਭੇਜੀ ਹੈ। ਨਵੇਂ ਟਾਇਰਾਂ 'ਚ, ਕੰਡੀਸ਼ਨ ਗੱਡੀ ਦੀ ਪੂਰੀ ਵਧੀਆ, ਬਾਘਾ ਪੁਰਾਣਾ ਮਾਲਕ ਦਾ ਏਰੀਆ। ਰੇਟ ਦੋ ਸੱਠ ਡਿਮਾਂਡ ਇਹਨਾਂ ਨੇ ਕੀਤੀ ਹੈ, ਘਾਟਾ ਵਾਧਾ ਕੀਤਾ ਜਾਊਗਾ। ਬਾਕੀ ਤੁਸੀਂ ਆਪ ਦੇਖ ਰਹੇ ਹੋ, ਘਰ ਦੀ ਪਰਸਨਲ ਗੱਡੀ ਹੈ, ਘਰੇ ਰੱਖੀ ਹੋਈ ਹੈ, punjab ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਨੇ, ਬਾਕੀ ਸ਼ੀਸ਼ੇ ਵਗੈਰਾ ਸਾਰਾ ਕੁਝ ਨਾਲ ਦਾ। ਅੰਦਰੋਂ ਜੇ ਗੱਲ ਕਰੀਏ, ਸੀਟ ਕਵਰ, ਮੈਟਿੰਗ ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ ਜੀ। ਟੋਟਲ ਗੱਡੀ ਦੀ ਕੰਡੀਸ਼ਨ A one ਹੈਗੀ। ਕਿਸੇ ਨੂੰ ਵੀ ਗੱਡੀ ਪਸੰਦ ਆਉਂਦੀ ਹੈ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਨੰਬਰ ਓਨਰ ਦਾ ਅਠਾਨਵੇਂ ਇੱਕ ਸੌ ਛਿਆਲੀ ਤੇ ਚੌਵੀ ਪੰਜ ਸੌ ਚੌਂਹਠ। ਕੋਈ ਵੀ ਗੱਲ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ ਤਾਂ ਮਾਲਕ ਨਾਲ ਇੱਕ ਵਾਰੀ ਗੱਲ ਲਾਜ਼ਮੀ ਕਰ ਲਿਓ ਤੇ ਗੱਲ ਕਰਕੇ ਮਾਲਕ ਦੇ ਘਰੇ ਜਾ ਕੇ ਤੇ ਰੇਟ ਮੁਕਾ ਕੇ ਗੱਡੀ ਨੂੰ ਖਰੀਦ ਸਕਦੇ ਹੋ ਤੁਸੀਂ। ਤੇ ਇੱਕ ਆਪਾਂ ਹੁਣ ਲੈ ਕੇ ਪਹੁੰਚੇ ਹਾਂ ਚੈਨ ਗੱਡੀ, ਦੋ ਹਜ਼ਾਰ ਪੂਰਾ ਮਾਡਲ ਹੈ ਜੀ, ਉਨਤਾਲੀ ਹਜ਼ਾਰ ਰੁਪਇਆ ਡਿਮਾਂਡ ਇਹਨਾਂ ਨੇ ਕੀਤੀ ਹੈ। ਬਠਿੰਡਾ ਮਾਲਕ ਦਾ ਏਰੀਆ ਗਾ। ਦੋ ਟਾਇਰ ਨੱਬੇ ਪੈਸੇ, ਦੋ ਟਾਇਰ ਆਪਾਂ ਨੂੰ ਸੱਠ ਪੈਸੇ ਮਿਲ ਜਾਣਗੇ। ਗੱਡੀ 'ਚ ਕਮੀ ਪੇਸ਼ੀ ਕੋਈ ਕਿਸੇ ਤਰ੍ਹਾਂ ਦੀ ਆਪਾਂ ਨੂੰ ਨਹੀਂ ਮਿਲਣੀ। ਬਠਿੰਡੇ ਜਾ ਕੇ ਦੇਖ ਵੀ ਸਕਦੇ ਹੋ ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ। ਕੋਈ ਜਾ ਕੇ ਦੇਖਣਾ ਚਾਹੁੰਦਾ, ਚਲਾ ਕੇ ਦੇਖਣਾ ਚਾਹੁੰਦਾ, ਪੂਰੀ ਤਸੱਲੀ ਕਰ ਲਿਓ ਮਾਲਕ ਦੇ ਘਰੇ ਜਾ ਕੇ। ਬਠਿੰਡੇ ਏਰੀਏ 'ਚ ਗੱਡੀ ਖੜੀ ਹੈ, ਉਨਤਾਲੀ ਹਜ਼ਾਰ ਰੁਪਇਆ ਡਿਮਾਂਡ ਹੈ। ਨੰਬਰ ਉਨਾਨਵੇਂ ਛੇ ਸੌ ਸਤਾਸੀ ਚੁਰਾਸੀ ਛੇ ਸੌ ਨੌ, ਇਸੇ ਨੰਬਰ ਤੇ ਗੱਲ ਕਰ ਲਿਓ ਜਿਹਨੂੰ ਵੀ ਗੱਡੀ ਪਸੰਦ ਆਵੇ ਜੀ। ਬਾਕੀ ਪੂਰੀ ਆਪਾਂ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਸਾਰੀਆਂ ਗੱਡੀਆਂ ਤੁਸੀਂ ਦੇਖ ਲਈਆਂ, ਵੀਡੀਓ ਵਧੀਆ ਲੱਗੀ, ਪਸੰਦ ਆਈ ਹੈ ਤਾਂ ਲਾਈਕ ਜ਼ਰੂਰ ਕਰ ਦਿਓ। ਜਿੰਨੇ ਤੁਸੀਂ ਪਹੁੰਚੇ ਹੋ ਲਾਈਕ ਕਰਨਾ ਨਾ ਭੁੱਲਿਓ ਜੀ। ਪਹਿਲੀ ਵਾਰ ਪਹੁੰਚੇ ਹੋ, ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ ਹੋ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਮਸ਼ੀਨਰੀਆਂ, ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਹਰ ਰੋਜ਼ ਆਪਣੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਹੈ, ਉਹਨੂੰ ਲਾਜ਼ਮੀ ਦੱਬ ਦਿਓ ਤੇ ਨਾਲ ਇੱਕ ਬੈਲ ਆਈਕਨ ਆਊਗਾ ਜੀ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਕਰ ਦਿਓ। ਇਹਨਾਂ ਦਾ ਫਾਇਦਾ ਇਹ ਹੁੰਦਾ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲ ਮੈਸੇਜ ਪਹੁੰਚ ਜਾਇਆ ਕਰੂਗਾ ਜੀ। ਬਾਕੀ ਜੇ ਕਿਸੇ ਨੇ ਐਡ ਕਰਵਾਉਣੀ ਹੈ, ਫ੍ਰੀ ਚ ਆਪਾਂ ਐਡ ਕਰਦੇ ਹਾਂ, ਭੇਜੋ ਆਪਣੇ ਕੋਲ। ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਉੱਪਰ ਹਮੇਸ਼ਾ ਲਿਖਿਆ ਰਹਿੰਦਾ, ਆਪਣੇ ਕੋਲ ਵੀਡੀਓ ਜਾਣਕਾਰੀ ਫੋਟੋਆਂ ਭੇਜੋ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿਹੜੀ ਮਸ਼ੀਨਰੀ ਕਿੰਨੇ ਰੇਟ ਦੇ ਵਿੱਚ ਚਾਹੀਦੀ ਹੈ, ਕਰੋ ਕਮੈਂਟ ਮੈਨੂੰ, ਲੈ ਕੇ ਆਪਾਂ ਪਹੁੰਚਾਂਗੇ ਤੁਹਾਡੀ ਫਰਮਾਇਸ਼ ਤੇ।